ਹਾਂਜੀ, ਸਤਿ ਸ਼੍ਰੀ ਅਕਾਲ ਸਰ ਜੀ। ਸਰ, ਆਹ ਦੇਖੋ ਜੀ, ਜਿਹੜਾ ਤੁਹਾਡਾ ਆਰਡਰ ਸੀ ਕੰਪਲੀਟ ਹੋ ਚੁੱਕਿਆ ਹੈ ਜੀ। ਆਹ ਸਰ, ਆਹ ਆਪਣਾ, ਆਹ ਦੇਖੋ ਜੀ, ਇਹ ਹੈਗਾ ਤੂੰਬਾ ਜੀ, ਤੇ ਆਹ ਤੂੰਬੀ ਹੈ ਜੀ, ਆਹ ਵੀ ਤੂੰਬੀ ਹੈ, ਇੱਧਰ ਆਹ ਵੀ ਤੂੰਬੀ ਹੈ ਜੀ। ਤੇ ਕਿਹੜੇ ਕਿਹੜੇ ਸਕੇਲ ਦੀ ਹੈ, ਕਿਹੜੇ ਕਿਹੜੇ ਕਲਾਕਾਰ ਦੀ ਆ, ਆਹ ਦੇਖੋ ਸਰ, ਮੈਂ ਇਹ ਅਖਬਾਰ ਦੇ ਵਿੱਚ ਨਾ ਪਰਚੀ ਲਪੇਟ ਕੇ ਪਾਈ ਹੋਈ ਹੈ ਜੀ। ਉਹਦੇ ਉੱਪਰ ਮੈਂ ਪੰਜਾਬੀ 'ਚ ਲਿਖਿਆ ਹੋਇਆ ਕਿਸ ਮਟੀਰੀਅਲ ਦੀ ਤੂੰਬੀ ਬਣੀ ਹੋਈ ਆ ਔਰ ਕਿਸ ਸਕੇਲ ਦੀ ਹੈ, ਕਿਸ ਸਿੰਗਰ ਦੀ ਹੈ ਜੀ, ਇਹ ਕਿਹੜੇ ਸਿੰਗਰ ਦੇ ਗੀਤ ਦੇ ਨਾਲ ਵੱਜਣੀ ਆ। ਆਹ ਦੇਖੋ ਜੀ, ਆਹ ਸਾਰੀਆਂ ਤੂੰਬੀਆਂ ਦੇ ਨਾਲ ਨਾ ਸਰ ਮੈਂ ਪਰਚੀਆਂ ਲਾਈਆਂ ਹੋਈਆਂ ਜੀ। ਆਹ ਦੇਖੋ ਜੀ, ਇਹਨਾਂ ਦੇ ਵਿੱਚ ਇਹਦਾ ਸਾਰਾ ਬਾਇਓਡਾਟਾ ਲਿਖਿਆ ਹੋਇਆ ਜੀ, ਕਿਸ ਮਟੀਰੀਅਲ ਦੀ ਬਣੀ ਹੋਈ ਹੈ ਤੂੰਬੀ, ਇਹਨੂੰ ਕਿਹੜੀ ਪੱਤੀ ਲੱਗੀ ਹੋਈ ਆ, ਕਿਹੜੇ ਕੋਕੇ ਲੱਗੇ ਹੋਏ ਆ ਜੀ, ਔਰ ਕਿੰਨੇ ਨੰਬਰ ਦੀ ਤਾਰ ਲੱਗੀ ਹੋਈ ਆ। ਤੇ ਆਹ ਦੇਖੋ ਸਰ, ਆਹ ਅਲਗੋਜੇ ਆ। ਐਕਚੁਅਲੀ ਸਰ, ਸਾਨੂੰ ਨਾ ਜਿਹੜਾ ਤੁਹਾਡਾ ਆਰਡਰ ਨੂੰ ਇੰਨੇ ਦਿਨ ਲੱਗੇ ਆ, ਆਹ ਚੀਜ਼ ਨੇ, ਅਲਗੋਜਿਆਂ ਨੇ ਲੇਟ ਕਰਾਇਆ ਜੀ। ਅਲਗੋਜੇ ਨਹੀਂ ਸਾਨੂੰ ਕਿਤੇ ਵਧੀਆ ਮਿਲ ਰਹੇ ਸੀ, ਤਾਂ ਕਰਕੇ ਆਹ ਅਲਗੋਜੇ ਫਿਰ ਅਸੀਂ ਲੈ ਕੇ ਆਏ ਆ ਜੀ। ਅਲਗੋਜੇ ਫਿਰ ਤਿਆਰ ਕੀਤੇ ਆ। ਦੇਖੋ ਜੀ, ਆਹ ਸੁੱਚੇ ਮੋਤੀ ਲਾ ਕੇ ਇਹਨਾਂ ਨੂੰ ਤਿਆਰ ਕੀਤਾ ਜੀ। ਦੇਖੋ, ਪੂਰੇ ਡੈਕੋਰੇਟ ਕੀਤੇ ਆ ਜੀ। ਤੇ ਅੱਜ ਇਹ ਪਾਰਸਲ ਤੁਹਾਡਾ ਸਰ ਤਿਆਰ ਹੋ ਜਾਣਾ। ਅੱਜ ਅਸੀਂ ਇਹ ਪਾਰਸਲ ਤੁਹਾਡਾ ਕੋਰੀਅਰ ਕਰ ਦੇਣਾ ਹੈ ਜੀ। ਬਸ 2-4 ਦਿਨ ਦੇ ਵਿੱਚ ਸਰ ਤੁਹਾਡੇ ਕੋਲ ਪਾਰਸਲ ਪਹੁੰਚ ਜਾਣਾ। Thank you sir.